ਲੋ ਬਈ, ਤੇ ਸਵਾਗਤ ਹੈ ਅੱਜ ਕੇ ਬਲੌਗ ਮਾ। ਤੇ ਕੱਢ ਲਾਣੇ ਆਪਣੇ ਛਬੀਲ, ਬਾਕੀ ਸਮਾਨ ਸਮੂਨ ਚੱਕ ਲਿਆ ਤੇ ਟੈਂਟ ਚੱਕ ਲਿਆ, ਗੇਰ ਮਾ ਕਰਦੇ। ਤੇ ਗੁਰਦੁਆਰਾ ਸਾਹਿਬ ਦਾ ਸਮਾਨ ਤਾਂ ਥੋੜਾ ਬਹੁਤਾ, ਕੱਲ ਨੂੰ ਪੂਰਨਮਾਸੀ ਆ ਤੇ ਟੈਂਟ ਟੁੰਟ ਪਹਿਲਾਂ ਪਹੁੰਚ ਗਿਆ ਤਾਂ। ਬਾਕੀ ਤੇ ਤਾਰਦੇ ਆ ਸਮਾਨ ਹੁਣ ਤੇ ਚੱਲਦੇ ਆ। ਤੇ ਸਵਾਗਤ ਹੈ ਅੱਜ ਕੇ ਬਲੌਗ ਮਾ। ਤੇ ਆਏ ਤੇ ਬਈ ਅੱਜ ਆਪਾਂ ਖੇਤਾਂ ਮਾ ਟੈਂਕਰ ਲੈਣਾ ਤੇ ਟੈਂਪੂ ਟੁੰਪੂ ਭਰ ਕੇ ਖੜਾ ਦਿਆ ਸਮਾਨ ਗਾ। ਬਾਕੀ ਟੈਂਕਰ ਰਾਤ ਭਰ ਲਿਆ ਦਾ ਤੇ ਹੁਣ ਪਾਣ ਆ ਗਏ। ਤੇ ਬਾਕੀ ਚੱਲਦੇ ਆਂ ਫਿਰ ਉੱਥੇ ਕਰਦੇ ਆਂ ਤਿਆਰੀ ਤੁਰੀ। ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਆਪਾਂ ਢੋਲ ਲੈਣ ਦੋ ਸੌ ਲੀਟਰ ਵਾਲਾ ਤੇ ਟੈਂਕਰ ਖੜਾ ਦਿਆ ਤਾ। ਸਮਾਨ ਸਮੂਨ ਆ ਗਿਆ ਸਾਰਾ ਤੇ ਇੱਕ ਢੋਲ ਲਿਆਵਾਂ ਬਈ, ਫਿਰ ਕਰਦੇ ਆਂ ਸ਼ੁਰੂ ਕੰਮ। ਤੇ ਮਿਲਦੇ ਆਂ।
ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰਿਆਂ ਦਾ ਧਿਆਨ ਕਰਕੇ ਖਾਲਸਾ ਫਤਿਹ ਜੀ। ਪੰਜਾਂ ਪਿਆਰਿਆਂ ਚੋਂ।
ਤੇ ਹੁਣ ਇੱਕ ਢੋਲ ਗੁਰਦੁਆਰਾ ਸਾਹਿਬ ਲੈ ਕੇ ਜਾ ਰਹੇ ਵੀ ਜਿਹਨੇ ਗੁਰਦੁਆਰਾ ਸਾਹਿਬ ਪੀਣਾ ਹੋਵੇ ਚੱਲ ਪੀ ਲੈਂਗੇ। ਬਾਕੀ ਉਰੇ ਵੀ ਤਿਆਰੀ ਹੈ ਪੂਰੀ ਤੇ ਹਲੀ ਸੰਗਤ ਆ ਰਹੀ ਹੈ ਗੁਰਦੁਆਰਾ ਸਾਹਿਬਾਂ ਤੇ ਲਗੇ ਵੇ ਵੀ ਪੁਦੀਨੇ ਕੇ ਪੱਤੇ ਚੀਰਨ
ਵਚਨ ਉਹ ਸੁਣਾਵਾ
ਤੇ ਗ੍ਰਾਈਂਡ ਮਿਕਸੀ ਕਰਨਾ ਇਹਨਾਂ ਨੂੰ।
ਵੀ ਕਿੰਨੇ ਪੱਤੇ ਛੱਡਤੇ।
ਬਾਕੀ ਤੇ ਕੜ੍ਹੀ ਚੌਲਾਂ ਦਾ ਲੰਗਰ ਹੈ। ਤੇ ਇੱਧਰ ਸ਼ਰਦਈ ਵੀ ਹੁਣ ਆਏ ਮਹੀਨੇ ਲਾਗੇ ਕਰਨ ਰਗੜਨ। ਸਤਿ ਸ਼੍ਰੀ ਅਕਾਲ ਜੀ।
ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਤੇ ਬਈ ਲਗੇ ਪੁਦੀਨਾ ਪੀਸਣ, ਚੱਲਦਾ ਕੰਮ ਤੇ ਪੱਤੇ ਪੱਤੇ ਤੋੜ ਰਹੇ।
ਮਿਕਸੀ ਮਾ ਪਾਵਾਂਗੇ।
ਇਹ ਮਿਕਸੀ ਮਾ ਕਰੇਂਗੇ ਗ੍ਰਾਈਂਡਰ।
ਕਹਿੰਦਾ ਫਿਰ ਦੁਨੀਆ ਨੂੰ ਜਲ ਪਿਲਾਣਾ ਪੁਦੀਨੇ ਵਾਲਾ।
ਜਲ ਜੀਰਾ ਹੈ।
ਜਲ ਜੀਰੇ ਨਹੀਂ, ਦਸ ਲੀਟਰ ਪੁਦੀਨਾ ਪਾ ਦੇ।
ਤੇ ਚੱਲਦਾ ਪੂਰਾ ਕੰਮ। ਡੀਐਸਬੀ ਵਾਲਾ ਟਰੈਕਟਰ ਵੀ ਲਿਆਏ ਤੇ।
ਕਹਿਣ ਲੱਗੇ ਭਾਈ, ਕਿਸੇ ਗੁਰਸਿੱਖ ਨੂੰ ਕਿਹਾ, ਕਹਿੰਦਾ ਭਾਈ ਕੋਈ
ਓ ਬਈ ਇਹ ਉਹ ਛੱਡਤੇ ਆ ਬਈ। ਤੇ ਬਾਕੀ ਉਹ ਦੇਖੋ ਬਈ ਬਾਰਾਂ ਕਰਦੀਆਂ ਹੋ ਰਹੀਆਂ ਬੁਲਾਰਾ, ਤੇ ਉੱਥੇ ਟਰੈਕਟਰ ਕਮਾਇਆ ਜਾ ਰਿਹਾ ਹੈ। ਬਾਕੀ ਤੇ ਆਪਾਂ ਚਲੇ ਬਈ ਪੂਰੇ ਉਸ ਤਰ੍ਹਾਂ ਆਣ ਤਾਣ ਗੱਲ। ਤੇ ਚਲਾ ਰਹੇ ਨੇ ਬਾਈ ਜੀ ਹੈਵੀ ਡਰਾਈਵਰ ਨੇ, ਪੂਰੇ ਪੰਦਰਾਂ ਮਿੰਟ ਵਿੱਚ ਟੈਂਕਰ ਪਾ ਲਿਆ ਆਪਾਂ ਨੇ, ਛੇਤੀ ਪਾ ਲਿਆ। ਤੇ ਜਾ ਰਹੇ ਆ ਟੈਂਕਰ ਖੜਾਉਣਾ ਮੈਂ ਘਰਾਂ ਤੇ ਤੇ ਹਮ ਪੈਸੇ ਇਹ ਆ ਗਏ ਤੇ ਭਾਂਡੇ ਭੁੰਡੇ ਛੱਡਿਆ ਵਾਪਸ। ਤੇ ਬਸ ਬਾਕੀ ਇੱਟਾਂ ਵੀ ਆ ਲਈਆਂ, ਇੱਟਾਂ ਵੀ ਉਤਰ ਲਈਆਂ ਤੇ ਹੋ ਗਿਆ ਕੰਮ ਫਤਿਹ। ਤੇ ਖੜਾ ਦਿੰਦਾ ਟੈਂਪੂ ਪਰ ਇਹਨੇ ਦੋ ਉਤਨਾ ਗਏ, ਬਾਕੀ ਤਾਂ ਗੈਲ ਵੀ ਨਾਲ ਦੇ ਤੇ ਚਲੇ
ਹੈ ਨਾ ਬਈ।
ਤੇ ਬਈ ਵੀ ਚਲੇ ਆ ਟੈਂਕਰ ਛੱਡਣ। ਉਹ ਜੋਤ ਤੇ ਚੱਲਦੇ ਆ ਬਈ। ਬਾਕੀ ਵੀ ਟੈਂਕਰ ਛੱਡਿਆ ਮੈਂ ਤੇ ਬਹੁਤਾ ਦਾ ਪਾਣੀ ਲੱਗੇ ਨਹੀਂ ਹੈਗਾ, ਥੋੜਾ ਬਹੁਤਾ ਹੀ ਲੱਗਿਆ। ਤਾਰ ਲਾ ਦੇ ਇੱਕ ਕੀ ਜੋੜ ਕੇ।
ਇੱਥੇ ਲੱਗ ਰਹੀ ਹੈ ਜੀ ਛਬੀਲ ਤਸੋਲੀ ਪਿੰਡ ਵਿੱਚ, ਤੇ ਸਾਡੇ ਪ੍ਰਧਾਨ ਸਾਹਿਬ ਜਿਨ੍ਹਾਂ ਨੇ ਪਰਨਾ ਪਾਇਆ ਹੋਇਆ, ਇਹ ਮਾਨ ਦੇ ਪੂਰੇ ਸਪੋਰਟਰ ਨੇ। ਤੇ ਤੁਸੀਂ ਦੇਖ ਸਕਦੇ ਹੋ ਛਬੀਲ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ। ਤੇ ਇੱਥੇ ਆਪਣਾ।